ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਸ੍ਰੀ ਚੰਦ ਤੇ ਲਖਮੀ ਚੰਦ ਦਾ ਭਵਿੱਖ। ਇੱਕ ਦਿਨ ਸਤਿਗੁਰੂ ਨਾਨਕ ਦੇਵ ਜੀ ਆਪਣੇ ਘਰ ਆ ਕੇ ਬੈਠੇ ਹੋਏ ਆਪਣੀ ਧਰਮ ਪਤਨੀ ਨਾਲ ਕੋਈ ਵਿਚਾਰ ਕਰ ਰਹੇ ਸਨ, ਪਰ ਆਪਣੇ ਪਤੀ ਦੀਆਂ ਗੱਲਾਂ ਸੁਣ ਕੇ ਸੁਲੱਖਣੀ ਜੀ ਨਿੰਮੋ ਝੂਣੇ ਹੋ ਰਹੇ ਸਨ। ਦੋਵੇਂ ਸਾਹਿਬਜ਼ਾਦੇ ਭੂਆ ਨਾਨਕੀ ਜੀ ਦੇ ਗਏ ਹੋਏ ਸਨ। ਥੋੜ੍ਹੇ ਚਿਰ ਨੂੰ ਛੋਟੇ ਨੂੰ ਕੁੱਛੜ ਚੁੱਕ ਕੇ ਤੇ ਵੱਡੇ ਨੂੰ ਉਂਗਲੀ ਲਾ ਕੇ ਸ੍ਰੀ ਨਾਨਕੀ ਜੀ ਵੀ ਆ ਗਏ। ਇਹਨਾਂ ਨੇ ਆਪਣੇ ਭਰਾਤਾ ਜੀ ਅਤੇ ਭਰਜਾਈ ਜੀ ਨੂੰ ਅੱਜ ਇਕੱਠੇ ਬੈਠੇ ਤੇ ਗੱਲਾਂ ਕਰਦੇ ਦੇਖਿਆ ਤਾਂ ਖੁਸ਼ ਹੋਏ। ਗੁਰੂ ਜੀ ਨੇ ਭੈਣ ਜੀ ਨੂੰ ਆਇਆਂ ਆਖਿਆ ਜੀ ਆਇਆਂ ਆਖਿਆ ਅਤੇ ਪਾਸ ਬਹਾ ਲਿਆ, ਪਰ ਸੁਲੱਖਣੀ ਜੀ ਕੁਝ ਬੋਲੇ ਨਹੀਂ ਸਨ। ਉਹਨਾਂ ਨੂੰ ਅਜਿਹਾ ਬੈਠੇ ਦੇਖ ਕੇ ਇਹਨਾਂ ਹਾਸੇ ਨਾਲ ਕਿਹਾ, ਤੂੰ ਕਿਉਂ ਚੁੱਪ ਕੀਤੀ ਤੇ ਰੁੱਸੀ ਬੈਠੀ ਹੋਈ ਏਂ? ਕੀ ਗੱਲ ਹੈ ਜੋ ਬੋਲਦੀ ਹੀ ਨਹੀਂ? ਇਉਂ ਆਖ ਕੇ ਲਖਮੀ ਚੰਦ ਨੂੰ ਉਹਨਾਂ ਦੀ ਝੋਲੀ ਵਿੱਚ ਦਿੱਤਾ। ਸ੍ਰੀ ਸੁਲੱਖਣੀ ਜੀ ਨੇ ਆਖਿਆ, ਬੇਬੇ ਜੀ, ਮੇਰੇ ਤੋਂ ਕੀ ਪੁੱਛਦੇ ਹੋ? ਆਪਣੇ ਵੀਰ ਤੋਂ ਪੁੱਛੋ, ਕੀ ਕਹਿੰਦੇ ਹਨ। ਤਦ ਗੁਰੂ ਜੀ ਨੇ ਫਰਮਾਇਆ, ਬੇਬੇ ਜੀਓ, ਦੁਨੀਆਂ ਦੇ ਲੋਕ ਦੁੱਖਾਂ ਕਲੇਸ਼ਾਂ ਦੀ ਗੁੱਝੀ ਭਾਅ ਨਾਲ ਪੁੱਜ ਰਹੇ ਹਨ। ਅਸੀਂ ਚਾਹੁੰਦੇ ਹਾਂ ਕਿ ਦੁਖੀਆਂ ਦਾ ਦੁੱਖ ਦਰਦ ਵੰਡਾਈਏ ਤੇ ਅੱਗੋਂ ਨੂੰ ਸੁਖੀ ਹੋਣ ਦਾ ਵੱਲ ਸਿਖਾਈਏ। ਇਹ ਕੰਮ ਧਰਤੀ ਦੇ ਰਟਣ ਨਾਲ ਤੇ ਥਾਂ ਥਾਂ ਤੇ ਲੋਕਾਂ ਨੂੰ ਸਮਝਾ ਕੇ ਹੀ ਕੀਤਾ ਜਾ ਸਕਦਾ ਹੈ। ਪਰ ਤੁਸੀਂ ਤਾਂ ਇਉਂ ਜਾਣਨਾ ਕਿ ਕੁਝ ਸਾਲਾਂ ਲਈ ਧਰਤੀ ਦੀ ਸੈਰ ਨੂੰ ਅਸੀਂ ਜਾ ਰਹੇ ਹਾਂ। ਚਿੰਤਾ ਨਾ ਕਰਨੀ, ਫਿਰ ਆ ਜਾਵਾਂਗੇ। ਕਰਤਾਰ ਦਾ ਹੁਕਮ ਹੀ ਐਸਾ ਹੈ। ਤੇ ਇਹੋ ਗੱਲ ਅਸੀਂ ਅੱਗੇ ਸ੍ਰੀ ਚੰਦ ਦੀ ਮਾਤਾ ਨੂੰ ਸਮਝਾਉਂਦੇ ਪਏ ਸਾਂ। ਇਹ ਕੁਝ ਸੁਣ ਕੇ ਬੇਬੇ ਨਾਨਕੀ ਜੀ ਹੈਰਾਨ ਹੋਏ। ਇਹ ਸਦਾ ਅਡੋਲ ਰਹਿਣ ਵਾਲੇ ਸਨ, ਪਰ ਡਰ ਗਏ। ਇਹ ਸਮਝਦੇ ਸਨ ਕਿ ਵੀਰ ਜੀ ਨੇ ਜੋ ਕਿਹਾ ਹੈ ਕਰਕੇ ਰਹਿਣਗੇ। ਇਹ ਰੋਕੋ ਰੋਕਿਆਂ ਨਹੀਂ ਰੁਕਣਗੇ। ਜੋ ਬੋਲਦੇ ਹਨ ਸੱਚ ਕਰਕੇ ਵਿਖਾਉਂਦੇ ਹਨ, ਜੋ ਸੱਚ ਕਰਕੇ ਵਿਖਾਉਂਦੇ। ਇਉਂ ਸੋਚ ਕੇ ਬੇਬੇ ਨਾਨਕੀ ਜੀ ਨੇ ਬੇਨਤੀ ਕੀਤੀ। ਬੇਬੇ ਨਾਨਕੀ ਜੀ ਨੇ ਬੇਨਤੀ ਕੀਤੀ, ਵੀਰ ਜੀਓ, ਵਿਛੋੜਾ ਕੈਸੇ ਸਹਾਂਗੇ? ਦੁਨੀਆ ਤਾਂ ਦੁਖੀ ਹੈ, ਪਰ ਇਹ ਪੰਡ ਚੁੱਕਣੀ ਸੌਖੀ ਗੱਲ ਨਹੀਂ ਹੈ। ਨਾ ਧਰਤੀ ਦਾ ਕੋਈ ਅੰਤ ਹੈ, ਨਾ ਹੀ ਥਾਂੋਂ ਥਾਈਂ ਟੁਰ ਕੇ ਜਾਣਾ ਸੌਖਾ ਹੈ। ਅਣਦੱਸੇ ਸਮੇਂ ਤੇ ਅਣਡਿੱਠੇ ਦੇਸ਼ਾਂ ਵਿੱਚ ਜਾਣਾ ਠੀਕ ਨਹੀਂ ਹੈ। ਆਪ ਆਖਦੇ ਹੋ ਕਿ ਅਸੀਂ ਸਾਰੇ ਆਪ ਦੇ ਇਸ ਤਰ੍ਹਾਂ ਚਲੇ ਜਾਣ ਨੂੰ ਧਰਤੀ ਦੀ ਸੈਰ ਨੂੰ ਗਏ ਜਾਣੀਏ। ਇਹ ਕਿਵੇਂ ਮੰਨਿਆ ਜਾ ਸਕਦਾ ਹੈ? ਆਪ ਨੇ ਪਿਤਾ ਜੀ ਦੇ ਆਖੇ ਲੱਗ ਕੇ ਅਤੇ ਖੇਤੀ ਨਾ ਕੀਤੀ, ਹਲ ਨਾ ਚਲਾਇਆ, ਸੌਦਾਗਰੀ ਨਾ ਕੀਤੀ, ਨਾ ਚਾਕਰੀ ਕਰਨੀ ਮੰਨੇ ਸੀ। ਉਦੋਂ ਐਸਾ ਕਰਦੇ ਤਦ ਤਾਂ ਅਸੀਂ ਜਾਣਦੇ ਕਿ ਕੰਮ ਦੇ ਬਹਾਨੇ ਸੈਰ ਵੀ ਹੈ, ਪਰ ਐਸਾ ਤਾਂ ਨਹੀਂ ਕੀਤਾ ਸੀ। ਸ਼੍ਰੀ ਬੇਬੇ ਜੀ ਨੇ ਇਹ ਵੀ ਕਿਹਾ ਕਿ ਇੱਥੇ ਆ ਕੇ ਆਪ ਦਾ ਦਿਲ ਲੱਗ ਗਿਆ ਹੈ ਲੱਗ ਗਿਆ ਸੀ। ਇੱਥੋਂ ਆਪ ਭਜਨ ਵੀ ਕਰਦੇ ਸੀ, ਗਰੀਬਾਂ ਦੀਆਂ ਝੋਲੀਆਂ ਵੀ ਭਰਦੇ ਸੀ ਅਤੇ ਘਰ ਦਾ ਵੀ ਸਰਦਾ ਸੀ। ਜੇ ਇੱਥੋਂ ਚਲੇ ਗਏ ਤਾਂ ਸਾਡਾ ਕੀ ਹਾਲ ਹੋਵੇਗਾ? ਨਿਆਣੇ ਬੱਚੇ ਦੇਖਣ ਨੂੰ ਤਰਸਣਗੇ। ਲਖਮੀ ਚੰਦ ਤਾਂ ਛੋਟਾ ਹੈ, ਪਰ ਸ੍ਰੀ ਚੰਦ ਹੁਣ ਸਿਆਣਾ ਹੈ। ਇਹ ਦਿਨ ਭਰ ਮੋਦੀਖਾਨੇ ਵੱਲ ਜਾਂਦਾ ਅਤੇ ਦਿਨ ਰਾਤ ਆਸ-ਪਾਸ ਹੀ ਤਾਂ ਰਹਿੰਦਾ ਹੈ। ਆਪ ਤੋਂ ਵਿਛੜ ਕੇ ਇਹ ਕਿਵੇਂ ਟਿਕ ਸਕਦਾ ਹੈ? ਬੇਨਤੀ ਮੰਨ ਲਓ ਤੇ ਐਸਾ ਨਾ ਕਰਿਓ, ਐਸਾ ਨਾ ਕਰਿਓ। ਗੁਰੂ ਨਾਨਕ ਜੀ ਨੇ ਆਪਣੀ ਭੈਣ ਦੀ ਬਿਹਬਲਤਾ ਨੂੰ ਪੂਰੀ ਤਰ੍ਹਾਂ ਅਨੁਭਵ ਕੀਤਾ, ਪਰ ਕਰਤਾਰ ਦੇ ਹੁਕਮ ਦੀ ਪਾਲਣਾ ਵੀ ਜ਼ਰੂਰੀ ਦੱਸੀ ਕਿ ਅੰਦਰੋਂ ਹਾਕਾਂ ਪੈ ਰਹੀਆਂ ਹਨ, ਹੋਰ ਢਿੱਲ ਕਰਨੀ ਔਖੀ ਦਿਸੀ। ਆਪ ਨੇ ਸ੍ਰੀ ਚੰਦ ਜੀ ਨੂੰ ਬੇਬੇ ਨਾਨਕੀ ਦੀ ਝੋਲੀ ਦੇ ਕੇ ਉਹਨਾਂ ਦੇ ਧੀਰਜ ਦੇਣ ਨੂੰ ਫਿਰ ਇਉਂ ਸਮਝਾਇਆ, ਫਰਮਾਇਆ, ਬੇਬੇ ਜੀ, ਅਸੀਂ ਜਾਣਾ ਤਾਂ ਜ਼ਰੂਰ ਹੈ, ਪਰ ਆਪ ਦੇ ਯਾਦ ਕਰਨ 'ਤੇ ਆ ਜਾਇਆ ਕਰਾਂਗੇ। ਇਹ ਸ੍ਰੀ ਚੰਦ ਦਾ ਸਾਨੂੰ ਕੋਈ ਫਿਕਰ ਨਹੀਂ ਹੈ। ਤੁਸੀਂ ਇਹਨਾਂ ਨੂੰ ਆਪਣੀ ਹੀ ਝੋਲੀ ਪਿਆ ਜਾਣੋ ਅਤੇ ਇਸ ਨੂੰ ਪੁੱਤਰ ਸਮਝੋ। ਹੋਰ ਕੋਈ ਸੰਕਲਪ ਹੀ ਮੁਕਾ ਦਿਓ। ਇਸ ਨੂੰ ਸਧਾਰਨ ਪੁੱਤਰ ਨਾ ਜਾਣਨਾ। ਇਹ ਆਪਣੇ ਜਪ ਤਪ ਤੇ ਪ੍ਰੇਮ ਭਗਤੀ ਦਾ ਬਲ ਨਾਲ ਪ੍ਰਸਿੱਧ ਮਹਾਤਮਾ ਹੋਏਗਾ। ਇਹਦਾ ਆਪਣਾ ਪੰਥ ਚੱਲੇਗਾ। ਇਹ ਜਗਤ ਤਾਰਕ ਹੋਵੇਗਾ। ਇਸ ਦੀ ਸਿੱਖਿਆ ਸਿਖਾਈ ਨੂੰ ਸਾਧੂ ਸੰਤ ਅਤੇ ਸਿੱਧ ਲੋਕ ਵੀ ਮੰਨਣਗੇ। ਇਹ ਵੱਡਾ ਕਰਾਮਾਤੀ ਤੇ ਜਤੀ ਸਤੀ ਚਿਰੰਜੀਵ ਸਾਧੂ ਹੋਏਗਾ। ਗੁਰੂ ਨਾਨਕ ਜੀ ਨੇ ਆਪਣੇ ਛੋਟੇ ਸਾਹਿਬਜ਼ਾਦੇ ਲਖਮੀ ਚੰਦ ਬਾਬਤ ਵੀ ਆਖਿਆ, ਇਹ ਬਾਲਕ ਨਿਆਣਾ ਤਾਂ ਜ਼ਰੂਰ ਹੈ, ਪਰ ਮਾਤਾ ਨਾਲ ਪਰਚ ਜਾਏਗਾ। ਇਸ ਦੀ ਸੰਤਾਨ ਵਧੇਗੀ ਅਤੇ ਸਿਮਰਨ ਭਗਤੀ ਕਰਨ ਵਾਲੀ ਸੰਤਾਨ ਜ਼ਰੂਰ ਮਾਣ ਪਾਏਗੀ। ਇਸ ਤਰ੍ਹਾਂ ਨਾਲ ਆਪਣੇ ਦੋਵਾਂ ਪੁੱਤਰਾਂ ਦਾ ਭਵਿੱਖ ਦੱਸ ਕੇ ਗੁਰੂ ਜੀ ਨੇ ਸ੍ਰੀ ਚੰਦ ਬਾਬਤ ਫੇਰ ਤਾਕੀਦ ਕੀਤੀ ਕਿ ਤੁਹਾ ਤੁਹਾਡੀ ਝੋਲੀ ਹੈ, ਤੁਸੀਂ ਇਸ ਨੂੰ ਪੁੱਤਰ ਜਾਣ ਕੇ ਪਿਆਰ ਕਰਨਾ। ਸ੍ਰੀ ਚੰਦ ਗਹਿ ਭੁਜ ਤੇ ਝੋਲੀ ਡਾਲਿਆ, ਹੋ ਤਿਸ ਦਿਨ ਤੇ ਸਹਿ ਪ੍ਰੀਤੀ ਨਾਨਕੀ ਪਾਲਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ।